ਸ਼ਬਦ ਹਿਰਦੇ ਨਾਲ ਸੰਬੰਧੇ ਨਹੀਂ ਦੁੱਖ ਤੇ ਕਲੇਸ਼ ਬਣਿਆ ਜਾਂਦਾ ਹੈ ਤਰ੍ਹਾਂ ਤਰ੍ਹਾਂ ਦੀਆਂ ਗੰਭੀਰ ਚਿੰਤਾਵਾਂ ਬਣਿਆ ਜਾਂਦੀ ਹੈ ਘੋੜੀ ਤੇ ਅਸਵਾਰ ਹੋ ਕੇ ਚੱਲ ਪਏ ਨੇ ਲੈਣਾ ਜੀ ਰਸਤੇ ਦੇ ਚਦਾਈਆਂ ਕੁਲ ਪੁੱਛਦੇ ਨੇ ਨਾਨਕ ਤਪੇ ਦਾ ਘਰ ਕਿੱਥੇ ਦੱਸੋ ਰਾਹੀ ਕਹਿੰਦੇ ਨਾਨਕ ਤਪੇ ਦੇ ਘਰ ਜਾਣਾ ਹਾਂ ਉਹਨਾਂ ਦੇ ਨਾਲ ਚ ਪਹਿਲੇ ਪਹਿਲੇ ਇਹ ਨਾਮ ਪਰਚਲ ਤੋਇਆ ਸੀ ਤਪਾ ਨਾਨਕ ਜੀ ਤਪਾ ਨਾਨਕ ਜੀ ਰਾਹੀ ਕਹਿੰਦੇ ਨੇ ਅੱਗੇ ਅੱਗੇ ਉਹ ਚੱਲ ਪੈਂਦਾ ਥੋੜੀ ਦੂਰ ਚੱਲਣ ਤੋਂ ਬਾਅਦ ਫਿਰ ਰਸਤੇ 'ਚ ਜਦ ਕੋਈ ਰਾਹੀ ਮਿਲਦੇ ਨੇ ਫਿਰ ਪੁੱਛਦਾ ਹੈ ਨਾ ਨਿਕ ਤੱਪੇ ਦਾ ਘਰ ਕਿੱਥੇ ਐ ਅੱਗੇ ਅੱਗੇ ਤੋਂ ਫਿਰ ਅੱਗੇ ਚਲਦਾ ਜਨਮ ਸਾਖੀ ਜਿੱਥੇ ਤੱਕ ਮੇਰਾ ਅੰਦਾਜ਼ਾ ਸਤ ਅੱਠ ਦਫਾ ਲਿਖਿਆ ਪਰ ਕਿਉਂਕਿ ਕਾਵੇ ਸ਼ੈਲੀ ਚ ਲਿਖਿਆ ਔਰ ਬੜੇ ਸੋਹਣੇ ਡੰਗ ਨਾਲ ਲਿਖਿਆ ਫਿਰ ਚਲਦੇ ਨੇ ਰੁਕਦੇ ਨਹੀਂ ਦਰਸਨ ਗੁਰੂ ਦਾ ਘਰ ਅੱਗੇ ਸਾਡਾ ਘਰ ਪਿੱਛੇ ਸੁਰਤ ਅੱਗੇ ਗਈ ਸ਼ਬਦ ਨਾਲ ਜੁੜੇਗੀ ਨਿਰੰਕਾਰ ਨਾਲ ਜੁੜੇਗੀ ਸੁਰਤ ਪਿੱਛੇ ਚਲੀ ਗਈ ਪਰਿਵਾਰ ਨਾਲ ਜੁੜੇਗੀ ਕਾਰੋਬਾਰ ਨਾਲ ਜੁੜੇਗੀ ਇੱਥੇ ਬੈਠੇ ਆ ਵੀ ਸੁਰਤ ਪਿੱਛੇ ਜਾ ਸਕਦੀ ਹੈ ਗਈ ਬਾਜ਼ਾਰ ਦੇ ਵਿੱਚ ਇੱਥੇ ਬੈਠੇ ਆ ਵੀ ਸੁਰਤ ਅੱਗੇ ਜਾ ਸਕਦੀ ਹੈ ਜੁੜ ਗਈ ਸ਼ਬਦ ਨਾਲ ਇਹ ਅੱਗੇ ਵੀ ਜਾਂਦੀ ਹੈ ਪਿੱਛੇ ਵੀ ਜਾਂਦੀ ਹੈ ਪਰ ਜ਼ਿਆਦਾਤਰ ਚੋਕੇ ਪਿੱਛੇ ਜਾਂਦੀ ਹੈ ਇਸ ਵਾਸਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਅਗਾਹ ਕੋ ਤਰਾ ਪਿੱਛਾ ਫੇਰ ਨਾ ਮੋੜੜਾ ਨਾਨਕ ਸਿੰਘ ਇਹ ਆਵਾਰ ਬੌੜ ਨਾ ਹੋਵੀ ਜਨਮ ਅੱਗੇ ਵੇਖ ਅੱਗੇ ਚੱਲ ਕੀ ਮੁੜ ਮੁੜ ਕੇ ਪਿੱਛੇ ਦੇਖਦਾ ਜਦ ਗੁੜਕਾ ਤੇਰੇ ਹੱਥੇ ਚ ਕਿਉਂ ਪਿੱਛੇ ਤੇਰੀ ਸੁਰਤ ਜਾਇ ਬੈਠਾ ਤੂੰ ਸਤਸੰਗ ਦੇ ਚ ਕਿਉਂ ਤੇਰੀ ਸੁਰਤ ਪਿੱਛੇ ਜਾਇ ਜਪਦਾ ਜ਼ਬਾਨ ਨਾਲ ਤੋਂ ਵਾਹਿਗੁਰੂ ਵਾਹਿਗੁਰੂ ਪਿਆ ਕਿਉਂ ਸੁਰ ਤੇਰੀ ਪਿੱਛੇ ਜਾਏ ਗੁਰੂ ਦਾ ਘਰ ਅੱਗੇ ਹੀ ਹੈ ਪਿੱਛੇ ਹੋ ਨਹੀਂ ਸਕਦਾ ਆਪਣਾ ਸਭ ਕੁਝ ਪਿੱਛੇ ਹੈ ਆਪਣਾ ਸਭ ਕੁਝ ਪਿੱਛੇ ਹੈ ਗੁਰੂ ਅੱਗੇ ਪ੍ਰਭੂ ਅੱਗੇ ਚਲਦਿਆਂ ਚਲਦਿਆਂ ਫਿਰ ਰਾਹੀ ਮਿਲੈ ਨੇ ਲਹਿਣਾ ਜੀ ਉਸੇ ਹੀ ਤੜਪ ਨਾਲ ਪੁੱਛਦੇ ਨੇ ਉਸੇ ਹੀ ਪਿਆਸ ਨਾਲ ਪੁੱਛਦੇ ਨੇ ਨਾਨਕ ਤਪੇ ਦਾ ਘਰ ਕਿੱਥੇ ਨਾਨਕ ਤਪੇ ਦਾ ਘਰ ਕਿੱਥੇ ਉਹਦੇ ਪੁੱਛਣ ਦੇ ਚ ਪਿਆਸ ਸੀ ਉਹਦੇ ਪੁੱਛਣ ਦੇ ਢੰਗ ਦੇ ਤੜਪ ਸੀ ਉਹਦੇ ਨੇਤਰ ਦੱਸਦੇ ਸਨ ਉਹਦਾ ਪੁੱਛਣਾ ਦੱਸਦਾ ਸੀ ਰਾਹੀ ਕਹਿੰਦੇ ਨੇ ਅੱਗੇ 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 ਹੁਣ ਜਿੰਨੀ ਦਫਾ ਲਿਖਿਆ ਹੋਇਆ ਉਤਨੀ ਦਫਾ ਮੈਂ ਨਾ ਦੁਹਰਾਵਾਂ ਸੰਖੇਪ ਚਲ ਪੈਂਦੇ ਨੇ ਅੱਗੇ ਅੱਗੇ ਚਲਦੇ ਆਂ ਚਲਦੇ ਆਂ ਹੁਣ ਲੈਣਾ ਜੀ ਕੀ ਕਰਦੇ ਨੇ ਹੁਣ ਮੰਜ਼ਿਲ ਤੋਂ ਮੰਜ਼ਿਲ ਦਾ ਪਤਾ ਪੁੱਛਦੇ ਨੇ ਰਸਤੇ 'ਚ ਮੰਜ਼ਿਲ ਆ ਗਈ ਹੁਣ ਗੁਰੂ ਨਾਨਕ ਤੋਂ ਗੁਰੂ ਨਾਨਕ ਦਾ ਪਤਾ ਪੁੱਛਦੇ ਨੇ ਪਹਿਲੇ ਰਾਈਆਂ ਤੋਂ ਗੁਰੂ ਨਾਨਕ ਦਾ ਪਤਾ ਪੁੱਛਦੇ ਸਨ ਹੁਣ ਗੁਰੂ ਨਾਨਕ ਤੋਂ ਗੁਰੂ ਨਾਨਕ ਦਾ ਪਤਾ ਪੁੱਛਦੇ ਨੇ ਯਕੀਨ ਜਾਣੋ ਜਿਤਨੇ ਚਿਰ ਤੱਕ ਸੁਰਤ ਉੱਥੇ ਹੀ ਨਹੀਂ ਜਾਂਦੀ ਗੁਰੂ ਕੋਲ ਹੀ ਪੁੱਛਣਾ ਹੈ ਪ੍ਰਭੂ ਦੇ ਘਰ ਦਾ ਪਤਾ ਤਾ ਹੀ ਕੁਝ ਪਤਾ ਚੱਲੇਗਾ ਉਜਨੇ ਚੱਲੇਗਾ ਇਹ ਕਾ ਹਕੀਕਤ ਹੈ ਸਚਾਈ ਹੈ ਜਣੇ ਕੋਣੇ ਕੋਲ ਪੁੱਛਣ ਨਾਲ ਕੁਝ ਵੀ ਨਹੀਂ ਬਣੇਗਾ ਕੁਝ ਵੀ ਨਹੀਂ ਬਣੇਗਾ ਧਨੁਗੁਰੁ ਨਾਨਕ ਦੇਵ ਜੀ ਨੂੰ ਪੁੱਛਦੇ ਨੇ ਰਾਹੀ ਦਸੋਗੇ ਨਾਨਕ ਤਪੇ ਦੇ ਘਰ ਮੈਂ ਜਾਣਾ ਨਾਨਕ ਤਪੇ ਦਾ ਘਰ ਕਿੱਥੇ ਸਤਿਗੁਰ ਕਹਿੰਦੇ ਨੇ ਨਾਨਕ ਤਪੇ ਦੇ ਘਰ ਜਾਣਾ ਹਾਂ ਨਾਨਕ ਤਪੇ ਦੇ ਘਰ ਜਾਣਾ ਮੈਂ ਹੋਰ ਕਿਧਰੇ ਨਹੀਂ ਜਾਣਾ ਉੱਥੇ ਹੀ ਜਾਣਾ ਅੱਛਾ ਚਲੋ ਆਪਾਂ ਲੈ ਚੱਲਦੇ ਹਾਂ ਲਗਾਉں ਪਕੜ ਲਈਏ ਗੁਰੂ ਨਾਨਕ ਨੇ ਘੋੜੀ ਤੇ ਬੈਠੇ ਨੇ ਲੈਣਾ ਜੀ ਨਾਨਕ ਜੀ ਨਾਨਕ ਦੇ ਖੋਜੀ ਨੂੰ ਲੈ ਜਾ ਰਹੇ ਨੇ ਖੁਦ ਆਪਣੇ ਘਰ ਇਸ ਸਾਖੀ ਤੋਂ ਮੈਂ ਇਹ ਪ੍ਰੇਰਣਾ ਲਈ ਜਿਹਦੀ ਜ਼ਿੰਦਗੀ ਦੀ ਲਗਾਉਂ ਗੁਰੂ ਨਾਨਕ ਆਪ ਨਾ ਪਕੜੇ ਉਹ ਗੁਰੂ ਨਾਨਕ ਦੇ ਘਰ ਤੱਕ ਨਹੀਂ ਪਹੁੰਚ ਸਕਦਾ ਨਹੀਂ ਪਹੁੰਚ ਸਕਦਾ ਗੁਰਨਾਣਿਕ ਉਸ ਦੀ ਜ਼ਿੰਦਗੀ ਦੀ ਧੋਰ ਪਕੜਦਾ ਹੈ ਜ਼ਰੂਰ ਪਕੜਦਾ ਹੈ ਜਿਹੜਾ ਲੈਣੇ ਦੀ ਤਰ੍ਹਾਂ ਪੁੱਛੇ ਨਾਨਕ ਤਪੇ ਦਾ ਘਰ ਕਿੱਥੇ ਨਾਨਕ ਤਪੇ ਦਾ ਘਰ ਕਿੱਥੇ ਨਾਨਕ ਤਪੇ ਦਾ ਘਰ ਕਿੱਥੇ ਤਾਂ ਜਾ ਕੇ ਕਿਦਰੇ ਖੇਡ ਬਣ ਲਿਏ ਗੁਰਨਾਣਿਕ ਨੇ ਹੀ ਆਪਣੇ ਘਰ ਤੱਕ ਪਹੁੰਚਾਇਆ ਹੈ ਰਾਈ ਤੇ ਕਹਿੰਦੇ ਲੈ ਅੱਗੇ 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 ਕਿਤਨੇ ਵੀ ਢੇਰਿਆਂ ਚ ਧੱਕੇ ਖਾਓ ਅੱਗੇ ਅੱਗੇ ਖੇਡ ਤੇ ਉਦੋਂ ਬਣੇਗੀ ਜਦ ਸੁਰਤ ਸ਼ਬਦ ਨਾਲ ਜੁੜੇ ਪੁੰਜ ਨਹੀਂ ਬਣੇਗੀ ਪੁੰਜ ਜੋ ਹੈ ਨਹੀਂ ਬਣੇਗੀ ਖੇਡ ਲਗਾਉਂ ਪਕੜਾ ਦਿਤੀ ਹੈ ਪੰਜ ਘੋੜਿਆਂ ਦੀ ਲਗਾਉਂ ਅਰਜਨ ਨੇ ਪਕੜਾ ਦਿੱਤੀ ਹੈ ਕ੍ਰਿਸ਼ਨ ਹੁਣ ਜਿਸ ਵਾਸਤੇ ਲੈ ਜਾਂਦਾ ਹੈ ਗੁਰੂ ਇਸ ਮਨ ਨੂੰ ਜਿਸ ਪਾਸੇ ਤੁਸੀਂ ਲੈ ਜਾਣਾ ਹੈ ਜਿੱਧਰ ਤੁਸੀਂ ਮੋੜਨਾ ਹੈ ਉਹ ਡਰਾਈਵਰ ਤੁਸੀਂ ਹੁਣ ਚਲਾਣ ਵਾਲੇ ਤੁਸੀਂ ਅਸੀਂ ਮਨ ਫੜੇ ਹਵਾਲੇ ਕਰਦੇ ਗੱਲ ਖਤਮ ਇਹ ਮਨ ਤੈਨੂੰ ਦੇਸਾਂ ਮੈਂ ਤੈਨੂੰ ਦੇ ਦੇ ਮੈਂ ਆਪਣੇ ਕੋਲ ਰੱਖਦਾ ਹੀ ਨਹੀਂ ਮਹਾਰਾਜ ਕਹਿੰਦੇ ਨੇ ਉਹ ਮੁਫਦ ਦੇ ਚ ਨਾ ਦੇ ਅਸੀਂ ਤੈਨੂੰ ਕੁਝ ਦਿਆਂਗੇ ਤਉ ਵੇਚ ਸਾਡੇ ਤੇ ਮਨ ਵੇਚੇ ਸਤ ਗੁਰ ਕੇ ਪਾਸ ਵੇਚ ਬਦਲੇ ਚ ਲੈ ਜਿਤਨੇ ਤੇਰੇ ਲੋਕ ਪਰਲੋਕ ਦੇ ਕੰਮ ਨੇ ਇਹ ਸਾਰੇ ਗੁਰੂ ਆਪੇ ਹੀ ਸਵਾਰ ਦੇਗਾ ਮਨ ਵੇਚੇ ਸਤ ਗੁਰ ਕੇ ਪਾਸ ਫਿਰ ਸੇਵਕ ਕੇ ਕਾਰਜ ਰਾਸ ਕਿਧਰੇ ਕਿਧਰੇ ਸਤ ਸੰਗ ਨੂੰ ਵਾਪਾਰੀ ਕੇ ਅਸ਼ਾਵਾ ਪਾਰੇ ਦਵਾਰੇ ਆਏ ਵਖਰ ਕਾਢੋ ਸੌਦਾ ਕਰਾ ਗੁਰਬਾਣੀ ਗੁਰੂ ਕਹਿੰਦਾ ਦੇਥੇ ਮਨ ਲੈ ਜਾ ਪਰਮ ਅਨੰਦ ਪਰਮ ਖੇੜਾ ਜਿਤਨੇ ਚਿਰ ਤੱਕ ਮਨ ਮੇਰੇ ਕੋਲ ਹੈ ਤੇ ਮੈਂ ਆਪਣਾ ਜੀਵਨ ਆਪਣੇ ਮਨ ਦੇ ਆਸਰੇ ਤੇ ਬੀਤਿਤ ਕਰ ਰਿਹਾ ਉਸੇ ਨੂੰ ਕਹਿੰਦੇ ਨੇ ਮਨਮੁਖ ਔਰ ਮਨ ਦਾ ਇੱਕ ਸੁਭਾਅ ਹੈ ਚਲਣਾ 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 ਰੁਕਣਾ ਹੀ ਨਹੀਂ ਖੜ ਆ ਗਿਆ ਤਾਂ ਖੱਡੇ 'ਚ ਗਿਰਨਾ ਹੈ ਦਲਦਲ ਆ ਗਈਏ ਤਾਂ ਦਲਦਲ ਦੇ 'ਚ ਗਿਰਨਾ ਹੈ ਨਰਕ ਆ ਗਿਆ ਤਾਂ ਨਰਕ ਦੇ 'ਚ ਗਿਰਨਾ ਹੈ ਮਨ ਇਸ ਤਰ੍ਹਾਂ ਹੀ ਚੱਲਦਾ ਰਹੇ ਕਿਉਂਕਿ ਰੁਕਦਾ ਹੀ ਨਹੀਂ ਤੇ ਜਨਮ ਮਰਨ ਨੂੰ ਚਲਾਈ ਜਾ ਰਿਹਾ ਹੈ ਚਲਾਈ ਜਾ ਰਿਹਾ ਹੈ ਚਲਾਈ ਜਾ ਰਿਹਾ ਹੈ ਅਗਰ ਇਹ ਰੁਕ ਜਾਏ ਤਾਂ ਜਨਮ ਮਰਨ ਵੀ ਰੁਕ ਜਾਏ ਜਿਤਨੇ ਚਿਰ ਤੱਕ ਮਨ ਚੱਲਦਾ ਪਿਆ ਸਮਝ ਲੈਣਾ ਜਨਮ ਮਰਨ ਚੱਲਦਾ ਰਹੇਗਾ ਚੱਲਦਾ ਰਹੇਗਾ ਇਹ ਪਹਿਚਾਣ ਹੈ ਇਹ ਮੂਲ ਪਹਿਚਾਣ ਹੈ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਜਿਵੇਂ ਹਾਥੀ ਦੇ ਸਿਰ ਤੇ ਅੰਕੁਸ਼ ਹੈ ਜਿਵੇਂ ਐਰਣ ਦੇ ਉੱਤੇ ਸਿਰ ਰੱਖਿਆ ਹੈ ਲੋਹੇ ਤੇ ਸੋਨੇ ਇਸ ਤਰ੍ਹਾਂ ਤੂੰ ਆਪਣਾ ਸਿਰ ਆਪਣਾ ਮਨ ਤੇ ਤਨ ਗੁਰੂ ਦੇ ਹਵਾਲੇ ਕਰ। ਔਰ ਇਸ ਤਰ੍ਹਾਂ ਅਣਥਕ ਹੋ ਕੇ ਸੇਵਾ ਕਰ ਖੜੇ ਹੋ ਕੇ ਸੇਵਾ ਕਰ ਆਪਣਾ ਮਨ ਅਰਪਣ ਕਰਕੇ ਆਪਣਾ ਤਨ ਅਰਪਣ ਕਰਕੇ ਹਾਂਜੀ। ਕਿਉ ਗੁਰਮੁਖ ਆਪਿ ਬਾਰੀਆ ਸਮਰਾਣਿ ਦ੍ਰਿਸ਼ਟਾ ਲੀਏ। ਇਸ ਤਰ੍ਹਾਂ ਗੁਰਮੁਖ ਬਣ ਕੇ ਆਪਾ ਭਾਵ ਦਾ ਤਿਆਗ ਕਰੀਏ। ਦੇ ਨਾਲ ਹੁੰਦਾ ਕਿ ਇਹ ਤੂੰ ਸਾਰੀ ਸ੍ਰਿਸ਼ਟੀ ਦਾ ਰਾਜ ਲੈ ਲੈ ਬਾ ਤੂੰ ਮਾਲਕ ਬਣ ਜਾਏਗਾ ਸਾਰੀ ਸ੍ਰਿਸ਼ਟੀ ਦਾ ਮਾਲਕ ਵੀ ਆਪਣੇ ਮਨ ਦਾ ਗੁਲਾਮ ਹੁੰਦਾ ਹੈ ਪਰ ਜੋ ਆਪਣੇ ਮਨ ਦਾ ਮਾਲਕ ਬਣ ਜਾਂਦਾ ਹੈ ਉਹ ਸਾਰੀ ਦੁਨੀਆ ਦਾ ਮਾਲਕ ਬਣ ਜਾਂਦਾ ਹੈ ਕਿਉਂਕਿ ਦੁਨੀਆ ਦਾ ਜੋ ਮਾਲਕ ਹੈ ਉਸ ਨਾਲ ਸੰਬੰਧ ਜੁੜ ਜਾਂਦਾ ਹੈ ਉਸ ਨਾਲ ਜੋ ਹੈ ਰਿਸ਼ਤਾ ਜੁੜ ਜਾਂਦਾ ਹੈ ਹਾਂਜੀ ਨਾਨਕ ਗੁਰੂ ਜੀ ਆ ਤੇ ਨਦਰਿ ਕਰੇ ਜਿਸ ਦੇ ਉਤੇ ਪ੍ਰਭੂ ਦੀ ਕਿਰਪਾ ਹੋ ਜਾਂਦੀ ਏ ਉਹ ਗੁਰਮੁਖ ਬਣ ਕੇ ਗੁਰੂਦਵਾਰਾ ਇਸ ਅਵਸਥਾ ਨੂੰ ਪ੍ਰਾਪਤ ਕਰ ਲੈਂਦਾ ਇਸ ਹਾਲਤ ਨੂੰ ਪ੍ਰਾਪਤ ਕਰ ਲੈਂਦਾ ਮਹਲਾ ਤੀਜਾ ਜਿਨ ਗੁਰਮੁਖਨ ਆਗੁ ਕੀ ਆਇਆ ਆਇ ਤੇ ਪ੍ਰਮਾਣ ਗੁਰਮੁਖ ਹੋ ਕੇ ਆਪਣੇ ਆਪ ਨੂੰ ਨਿਛਾਵਰ ਕਰਕੇ ਦੇਖੇ ਅਰਪਣ ਕਰਕੇ ਜਿਨ੍ਹਾਂ ਨੇ ਨਾਮ ਜਪਿਆ ਹੈ ਉਹਨਾਂ ਦਾ ਹੀ ਸੰਸਾਰ ਤੇ ਆਇਆ ਪ੍ਰਵਾਨ ਹੈ ਉਹਨਾਂ ਨੇ ਹੀ ਆਪਣਾ ਜਨਮ ਸਫਲ ਕੀਤਾ ਹੈ ਜੀਵਨ ਸਫਲ ਕੀਤਾ ਹੈ ਹਾਂਜੀ ਨਾਮਕ ਫੁੱਲ ਉਧਾਰਾ ਰਿਆ ਨਾਮ ਦਰਗਾਹ ਬਾਹਰ ਮਾਨਾ ਐਸੇ ਪੁਰਸ਼ ਦੀ ਆਪਣੀ ਇੱਕ ਆਭਾਉਂਦੀ ਹੈ ਜਿਹਨੂੰ ਓਰਾ ਕਹਿੰਦੇ ਨੇ ਉਸ ਓਰੇ ਦੀ ਲਪੇਟ ਦੇ ਚ ਉਸ ਆਭਾ ਦੀ ਲਪੇਟ ਦੇ ਚ ਜਿਹੜੇ ਵੀ ਆਂਦੇ ਨੇ ਉਹ ਪ੍ਰੇਰਿਤ ਹੁੰਦੇ ਨੇ ਐਸੀ ਆਭਾ ਕਿਦਰੇ ਘਰ ਦੇ ਚੋਵੇ ਤੋ ਪ੍ਰੇਰਿਤ ਹੋਣਗੇ ਕਰ ਤੇ ਅਸਰ ਤੇ ਪੈਗਾ ਔਰ ਅਲੇ ਦੁਅਲੇ ਤੇ ਵੀ ਅਸਰ ਪੈਗਾ ਬਲਦੀ ਹੋਈ ਅਗ ਕੋਲ ਚਲੇ ਜਾਈਏ ਤਪਸ਼ਨਾ ਵੀ ਲੈਣਾ ਚਾਹੀਏ ਮਿਲੇਗੇ ਖਿੜੇ ਹੋਏ ਫੁੱਲਾਂ ਕੋਲ ਬੈਠ ਜਾਈਏ ਮਹਿਕਨਾ ਵੀ ਲੈਣਾ ਚਾਹੀਏ ਮਿਲੇਗੇ ਹਿਮਾਲਿਆ ਪਰਬਤ ਤੇ ਚਲੇ ਜਾਈਏ ਠੰਡ ਨਾ ਵੀ ਲੈਣਾ ਚਾਹੀਏ ਠੰਡ ਮਿਲੇਗੀ ਕਿਸੇ ਰੱਬ ਦੇ ਨਾਲ ਜੁੜੀ ਹੋਈ ਆਤਮਾ ਦਾ ਹੋਣਾ ਚਾਹੀਦਾ ਹੈ ਨਾ ਵੀ ਜੁੜਨਾ ਚਾਹੀਏ ਸੋਤੇ ਸਿੱਧ ਨਾਲ ਜੁੜੇਗਾ ਐਸੇ ਵਾਸਤੇ ਕਹਿ ਦਿੱਤਾ ਹੈ ਸੰਤ ਕੇ ਸੰਗ ਨਹੀਂ ਕਿ ਜਿਹਾਲ ਦਰਸ਼ਨ ਭੇਟਤ ਹੋਤ ਨਿਹਾਲ ਇਸੋ ਪੁਰਸ਼ ਘਰ ਦੇ ਚਾਹੇ ਪਰਿਵਾਰ ਦੇ ਚ ਉਹਦੀ ਆਭਾ ਹੁੰਦੀ ਹੈ ਉਹਦਾ ਇੱਕ ਆਪਣਾ ਔਰਾ ਹੁੰਦਾ ਹੈ ਔਰ ਉਹ ਮੁਤਾਸਰ ਕਰਦਾ ਹੈ ਲਾਜ਼ਮੀ ਉਹ ਇਸ ਲਪੇਟ ਦੇ ਚ ਆਉਂਦੇ ਨੇ ਇਸ ਵਾਸਤੇ ਮਹਾਰਾਜ ਕਹਿੰਦੇ ਨੇ ਉਹ ਆਪ ਤੇ ਬਹੁਤ ਸਾਗਰ ਤੋਂ ਪਾਰ ਹੋ ਜਾਂਦਾ ਹੈ ਇਹ ਪ੍ਰਭਾਵ ਆਪਣੇ ਕੁਲ ਤੇ ਵੀ ਪਾ ਜਾਂਦਾ ਹੈ ਇਹ ਅਸਰ ਆਪਣੇ ਕੁਲ ਤੇ ਵੀ ਪਾਉਂਦਾ ਹੈ ਹਾਂਜੀ ਗੁਰਮਖ ਸੱਖਿਆ ਸਿੱਖ ਗੁਰੂ ਮੇਰਾ ਹੀਆ ਗੁਰੂ ਨੇ ਇਹ ਸੇਵਕ ਇਹ ਸਖੀਆਂ ਜੋ ਸਿੱਖ ਰੂਪ ਦੇਚ ਨੇ ਸੇਵਕ ਰੂਪ ਦੇਚ ਨੇ ਆਪ ਆਪਣੇ ਨਾਲ ਜੋੜੀਆਂ ਨੇ ਆਪ ਆਪਣੇ ਅੰਗ ਸੰਗ ਰੱਖੀਆਂ ਨੇ ਹਾਂ ਜੀ ਇੱਕ ਸੇਵਕ ਗੁਰਪਾਸ ਇੱਕ ਮੁਰਕਾਰਾਈਆ ਇੱਕ ਨੂੰ ਸਿਮਰਨ ਦੇ ਚਲਾਇਆ ਇੱਕ ਨੂੰ ਸੇਵਾ ਦੇ ਚਲਾਇਆ ਆਪ ਦੀ ਗਿਆਤ ਲਈ ਅਰਜ ਕਰਾਂ ਭਾਵ ਪੂਰਤ ਹੋ ਕੇ ਸੇਵਾ ਹੋ ਰਹੀ ਹੈ ਕਿ ਸੇਵਾ ਵੀ ਸਿਮਰਨ ਹੈ ਕਿਉਂਕਿ ਭਾਵਨਾ ਕਰਕੇ ਗੁਰੂ ਦੇ ਨਿਕਟ ਰਹੇਗਾ ਪਰ ਸਿਮਰਨ ਚੱਲ ਰਿਹਾ ਹੈ ਭਾਵਨਾ ਅਧੀਨ ਭਾਵਨਾ ਹੈ ਬਿਨਾ ਭਾਵਨਾ ਤੋਂ ਪੜੀ ਜਾ ਰਹੀ ਹੈ ਬਾਣੀ ਬਿਨਾ ਭਾਵਨਾ ਤੋਂ ਜਪਿਆ ਜਾ ਰਿਹਾ ਹੈ ਵਾਹਿਗੁਰੂ ਵਾਹਿਗੁਰੂ ਭਾਵਨਾ ਹੈ ਸਿਮਰਨ ਸਿਮਰਨ ਨਹੀਂ ਹੈ ਭਾਵਨਾ ਲੈਨ ਸੇਵਾ ਇਹ ਵੀ ਸਿਮਰਨ ਹੋ ਜਾਂਦੀ ਗੁਰ ਸੇਵਾ ਤੱਪਾਂ ਸਿਰ ਤਪਸਾਰ ਜਦ ਮਨੁਕ ਸੰਗਤ ਦੇਚ ਪੰਗਤ ਦੇਚ ਇੰਜ ਪਾਣੀ ਵੰਡੇ ਮੈਂ ਗੁਰੂ ਨੂੰ ਛਕਾਰੇ ਵਿੱਚ ਸੰਗਤ ਹਰ ਪ੍ਰਭ ਵਸੇ ਜੀਓ ਜਦੋਂ ਇਸ ਢੰਗ ਨਾਲ ਸੇਵਾ ਕਰੇ ਮੈਂ ਗੁਰੂ ਦੀ ਸੇਵਾ ਕਰ ਰਿਹਾ ਇਹ ਭਾਵਨਾ ਇਹ ਸੇਵਾ ਨੂੰ ਸਿਮਰਨ ਬਣਾ ਦੇਗੀ ਪਰ ਦਾਕੇ ਮਾਰ ਕੇ ਸੇਵਾ ਗੁਸਤਾਖੀ माफ ਵੱਡੇ ਵੱਡੇ ਅਸਥਾਨ ਮੈਂ ਦੇਖੇ ਨੇ ਖਾਸ ਕਰਕੇ ਦਿੱਲੀ ਤੇ ਇੱਕ ਘਟਨਾ ਦੇਖ ਕੇ ਮੈਂ ਹੈਰਾਨ ਹੋਇਆ ਆ ਰਾਮਨੋਹਰ ਲੋਇਆ ਹਸਪੀਟਲ ਜਿਹੜਾ ਦੇਲੇ ਦੇ ਚ ਬੰਗਲਾ ਸਾਹਿਬ ਦੇ ਪਿੱਛੇ ਉੱਥੇ ਦੇ ਇੱਕ ਡਾਕਟਰ ਨੇ ਮੈਨੂੰ ਕਿਹਾ ਬੰਗਲਾ ਸਾਹਿਬ ਹੁੰਦਾ ਕੀ ਹੈ ਦੂਜੇ ਤੀਜੇ ਦਿਨ ਬੰਦਾ ਲੱਤਾਂ ਟੁੜਾ ਕੇ ਆ ਜਾਂਦੇ ਨੇ ਮੈਂ ਉਹੀ ਗੱਲ ਸਮਝਿਆ ਨਹੀਂ ਕਹਿੰਦੇ ਨੇ ਗੁਰਦੁਆਰੇ ਤੋਂ ਆਉਂਦੇ ਨੇ ਦੂਜੇ ਤੀਜੇ ਦਿਨ ਕਿਸੇ ਨੂੰ ਫੈਕਚਰ ਹੋ ਜਾਂਦਾ ਲੱਤ ਟੁੱਟ ਜਾਂਦੀ ਹੈ ਉੱਥੇ ਹੁੰਦਾ ਕੀ ਹੈ ਇੱਕ ਦਿਨ ਜਦ ਮੈਂ ਆਪ ਗਿਰਿਆ ਤੇ ਮੈਨੂੰ ਪਤਾ ਚੱਲਿਆ ਸਾਬਣ ਦੇ ਨਾਲ ਫਰਸ਼ ਧੋਂਦੇ ਨੇ ਸਰਫ ਦੇ ਨਾਲ ਪਾਊਡਰ ਦੇ ਨਾਲ ਧੋਂਦੇ ਨੇ ਧੋਂਦੇ ਉਦੋਂ ਨੇ ਜਦ ਸੰਗਤਾਂ ਆਵਨ ਲੋਕੀ ਦੇਖਣ ਅਸੀ ਕਰਦੇ ਹੈ ਫਿਰ ਵੀ ਚਾਰੇ ਲੋਕ ਚੱਲਦੇ ਨੇ ਗਿਰਦੇ ਨੇ ਗਿਰਦੇ ਨੇ ਚੰਗੇ ਚੰਗੇ ਪ੍ਰਤਿਸ਼ਠਿਤ ਬੰਦੇ ਵੀ ਆਪਣੀ ਲਤਾਂ ਤੋੜਾ ਬੈਠੇ ਨੇ ਦਿੱਲੀ ਦੀ ਚੇਹ ਮਨੀ ਸਰ ਵੀ ਉਦੋਂ ਗਿਰਦੀ ਗਿਰਦੀ ਬਚੀ ਜੇ ਨਾਲ ਸਾਇਕ ਪਕੜਦੇ ਨੇ ਫਿਰ ਮੈਂ ਉੱਥੇ ਸੰਗਤ 'ਚ ਬੋਲੇ ਮੈਂ ਕਿ 10 ਵਜੇ ਤੋਂ ਬਾਅਦ ਰਾਤ ਦੇ 10 ਵਜੇ ਤੋਂ ਬਾਅਦ ਦੇ ਸੇਵਾ ਹੋਣੀ ਚਾਹੀਦੀ ਏ ਸਵੇਰੇ ਸੰਗਤਾਂ ਉਹ ਬਿਲਕੁਲ ਕਲੀਨ ਮਿਲੇ ਫਰਸ਼ ਸੰਗਤਾਂ ਆਣੀਆਂ ਸ਼ੁਰੂ ਆਉਂਦੀਆਂ ਨੇ ਇਹ ਧੋਣਾ ਸ਼ੁਰੂ ਕਰਦੇ ਨੇ ਟੋਕੀ ਗਿਰਦੇ ਕਰਦੇ ਨੇ ਫਿਰ ਇਹ ਵਾਸ਼ ਪਾਊਡਰ ਦੇ ਨਾਲ ਧੋਂਦੇ ਨੇ ਵਾਸ਼ਿੰਗ ਪਾਊਡਰ ਦੇ ਨਾਲ ਹੋਰ ਚਿਕਣਾ ਹੋ ਜਾਂਦਾ ਹੈ ਸੁਕਦਿਆਂ ਟਾਈਮ ਲੱਗਦਾ ਜਿਹੜਾ ਜਿਸ ਦਾ ਵੀ ਪੈਰ ਗਿਆ ਗਿਆ ਇੱਕ ਦਿਨ ਜਦ ਬੁਰੀ ਤਰੀਕੇ ਨਾਲ ਮੈਂ ਗਿਰਿਆ ਬਚਾਓ ਤੇ ਹੋ ਗਿਆ ਨਹੀਂ ਤੇ ਉਹ ਦਿਨ ਕਥਾ ਵੀ ਨਹੀਂ ਆਉਣੀ ਸੀ ਫਿਰ ਮੈਂ ਸਮਝਿਆ ਉਸ ਡਾਕਟਰ ਦੀ ਗੱਲ ਕਿਉਂਕਿ ਅੱਗੇ ਉਸਨੇ ਮੈਨੂੰ ਗੱਲ ਨਾ ਕੀਤੀ ਗੱਲ ਟਾਲ ਲੀ ਗੇ ਮੈਂ ਕਿ ਠੀਕ ਹੈ ਵਿਚਾਰੇ ਗਿਰਦੇ ਨੇ ਲੱਤਾਂ ਟੁੱਟਦੀਆਂ ਨੇ ਹਸਪਤਾਲ ਨੇੜੇ ਇਹ ਹੀ ਹੈ ਫਿਰ ਉੱਥੇ ਹੀ ਲੇ ਜਾਂਦੇ ਇਹ ਦੂਜੇ ਤੀਜੇ ਦਿਨ ਕੀ ਹੋ ਜਾਂਦਾ ਹੈ ਫਿਰ ਮੈਂ ਉੱਥੇ ਸੰਗਤ ਜਿਵੇਂ ਬੇਨਤੀ ਕੀਤੀ ਉਹਨਾਂ ਸੇਵਾਦਾਰਾਂ ਨੂੰ ਹੁਣ ਟੁੱਟ ਟੁੱਟ ਕੇ ਪੈਂਦੇ ਨੇ ਐਂ ਜਿਵੇਂ ਬਾਲਟੀ ਮਾਰਨਗੇ ਪਾਣੀ ਅਗਲੇ ਦੇ ਕੱਪੜੇ ਖਰਾਬ ਹੋਣਦੇ ਨੇ ਤੇ ਹੋਣ ਵਿੱਚ ਸੰਗਤ ਹਰ ਪ੍ਰਭ ਵਸੇ ਜਿਓ ਸੰਗਤ ਗੁਰੂ ਦਾ ਰੂਪ ਹਰੀ ਦਾ ਰੂਪ ਸੇਵਾ ਤੇ ਨਾਲ ਦੀ ਖਾਤਰ ਕਰਨੀ ਹੈ ਇਹਨਾਂ ਦੇ ਕੱਪੜੇ ਖਰਾਬ ਕਰਕੇ ਸੇਵਾ ਕਰਨੀ ਹੈ ਇਹਨਾਂ ਦੀਆਂ ਲੱਤਾਂ ਤੋੜ ਕੇ ਸੇਵਾ ਕਰਨੀ ਹੈ 10 ਵਜੇ ਤੋਂ ਬਾਅਦ ਹੋਵੇ ਸਵੇਰੇ ਸੰਗਤਾਂ ਜਿਵੇਂ ਆਉਣ ਤੇ ਫਰਸ਼ ਕਲੀਨ ਮਿਲੇ ਕਰ ਕਰਮ ਅਕਲੇਨ ਮਿਲੇ। ਰੋਦੋਂ ਕੋਈ ਦੇਖਣ ਵਾਲਾ ਨਹੀਂ ਆਉਂਦਾ। ਤਾਂ ਦਿਖਾਣਾ। ਕੋਈ ਦੇਖੇ। ਅਸਲੀਅਤ ਹੈ। ਸਾਰੇ ਉਥੋਂ ਦੇ ਸੇਵਾਦਾਰ ਨਰਾਜ਼ ਹੋ ਗਏ ਸਨ। ਮੇਰੇ ਗੋਹ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨ ਮੈਂ ਕਹ ਮੈਂ ਇੱਕ ਸਚਾਈ ਗੁਰੂ ਨੇ ਕਲਵਾਈ ਇਹ ਕਹਿ ਦਿੱਤੇ। ਐ ਹੀ ਕੁਛ ਹੈ। ਮੈਂ ਖੁਦ ਗਰੇ ਐਸਵਾਸੇ ਕਹਿਣਾ। ਤੇ ਹੋਰਾਂ ਦੀਆਂ ਲੱਤਾਂ ਟੁੱਟੀਆਂ ਆਈਆਂ ਮੈਂ ਦੇਖਿਆ। सेवा ओ जो भावना ਨਾਲ ਕੀਤੀ ਜਾਏ ਸੰਗਤ ਨੂੰ ਗੁਰੂ ਦਾ ਰੂਪ ਸਮਝਿਆ ਜਾਏ ਵਿੱਚ ਸੰਗਤ ਹਰ ਪ੍ਰਭ ਵਸੇ ਜੀ ਸਾਕਾਰ ਰੂਪ ਦੇ ਗੁਰੂ ਸੰਗਤ ਦੇ ਚ ਸੰਗਤ ਨੇ ਪ੍ਰਸ਼ਾਦ ਛਕ ਲਿਆ ਕੜਾ ਪ੍ਰਸ਼ਾਦ ਛਕ ਰਿਆ ਲੰਗਰ ਪ੍ਰਸ਼ਾਦ ਛਕ ਲਿਆ ਗੁਰੂ ਨੂੰ ਭੋਗ ਲੱਗ ਗਿਆ ਪੜਦਾ ਕਰਕੇ ਅੰਦਰ ਭੋਜਨ ਦੀ ਥਾਲੀ ਰੱਖ ਕੇ ਜੀ ਭੋਗ ਲਾ ਭੋਗ ਲਾ ਏਦਾਂ ਮਤਲਬ ਆਕਾਰ ਮੰਨ ਲਿਓ ਤੁਸੀਂ ਸ਼ਬਦ ਨੂੰ ਨਿਸ਼ਬਦ ਨਿਰਆਕਾਰ ਜੋਤ ਹੈ ਫਿਰ ਸਰੀਰ ਦੀ ਸਾਰੀ ਕਿਰਿਆ ਜੋੜਨੀ ਪਏਗੀ ਇਹ ਨਿਰਆਕਾਰ ਇਹਦੇ ਨਾਲ ਸੂਰਤ ਜੋੜਨੀ ਹੈ ਸਾਕਾਰ ਰੂਪ ਦੇ ਚ ਗੁਰੂ ਹੈ ਕੌਣ ਗੁਰੂ ਪੰਥ ਨਿਰਆਕਾਰ ਦੇ ਚ ਗੁਰੂ ਹੈ ਕੌਣ ਗੁਰੂ ਗ੍ਰੰਥ ਗੁਰੂ ਗ੍ਰੰਥ ਨਿਰਆਕਾਰ ਰੂਪ ਦੇ ਚ ਗੁਰੂ ਪੰਥ ਸਾਕਾਰ ਰੂਪ ਦੇ ਚ ਗੁਰੂ ਪੰਥ ਦੀ ਸੇਵਾ ਕਰ ਗੁਰੂ ਗ੍ਰੰਥ ਦਾ ਸਿਮਰਨ ਕਰ ਜਪ ਕਰ ਖੇੜ ਤੇ ਇੰਜ ਗਲ ਤੇ ਇਤ ਨਹੀਂ ਹੈ ਗੁਰੂ ਪੰਥ ਦੇ ਦਿੱ ਤਲਤਾ ਤੋੜਨੀ ਨੇ ਇਹਨਾਂ ਦੇ ਤੇ ਕਪੜੇ ਖਰਾਬ ਕਰਨੇ ਪ੍ਰਸ਼ਾਦਾ ਵੰਡਣਾ ਤੇ ਟੁੱਟ ਟੁੱਟ ਕੇ ਵੰਡਣਾ ਕੋੜਾ ਬਚਨ ਬੋਲ ਕੇ ਵੰਡਣਾ ਬਈ ਗੁਰੂ ਨੂੰ ਛਕਾ ਰਹੇ ਇਹ ਸੇਵਾ ਸੇਵਾ ਨਹੀਂ ਹੈ ਇਕ ਸੇਵਕ ਗੁਰਪਾਸ ਇਕ ਗੁਰਕਾਰੇ ਲਾਇਆ ਗੁਰੂ ਨੇ ਸੇਵਾ ਚਲਾਇਆ ਤੇ ਵਾਕਈ ਗੁਰੂ ਨੇ ਸੇਵਾ ਚਲਾਇਆ ਹੋਇਆ ਪਹਿਚਾਨ ਕੀ ਹੋਵੇਗੀ ਭਾਵਨਾ ਨਾਲ ਭਜਿਆ ਹੋਇਆ ਹਿਰਦਾ ਵਾਹਿਗੁਰੂ ਵਾਹਿਗੁਰੂ ਦਾ ਹਿਰਦਾ ਪਿਆ ਕਰਦਾ ਔਰ ਉਹ ਸੇਵਾ ਪਿਆ ਕਰਦਾ ਮਹਾਰਾਜ ਕਹਿੰਦੇ ਨੇ ਇੱਕ ਅਦਨ ਉਸ ਨੇ ਸੇਵਾ ਚਲਾਇਆ ਇੱਕ ਅਦਨ ਆਪਣੇ ਕੋਲ ਬਿਠਾਇਆ ਸਿਮਰਨ ਦੇ ਜੋੜੇ ਪਿਕ ਨੂੰ ਸੇਵਾ ਦੇ ਜੋ ਹੈ ਜੋੜਿਆ ਹੈ ਗੁਰੂ ਨੇ ਇਸ ਤਰ੍ਹਾਂ ਦੀ ਮਹਿਮਾ ਵਰਤਾਈ ਹੋਈ ਹੈ ਹਾਂਜੀ ਜਿਨ੍ਹਾਂ ਗੁਰ ਪਿਆਰਾ ਮੰਨ ਇੱਕ ਜਿਨ੍ਹਾਂ ਭਾਵ ਗੁਰ ਦੇਵਾਹੀਆ ਜਿਨ੍ਹਾਂ ਨੂੰ ਭਾਵ ਦੇਖੇ ਚਿਤ ਦੇਚ ਗੁਰੂ ਆਪ ਵਸਿਆ ਸੇਵਾ ਕਰਦੇ ਹੋਇਆ ਸਿਮਰਨ ਕਰਦੇ ਹੋਇਆ ਸਮਝ ਲਓ ਇਹ ਮਹਾਨ ਬਖਸ਼ਿਸ਼ ਹੈ ਉਹਨਾਂ ਤੇ ਇਹ ਆਪ ਗੁਰੂ ਦੀ ਦਿੱਤੀ ਹੋਈ ਮਹਾਨ ਦੇਨ ਹੈ भाव करके सेवा कर रहे भाव करके सिमरन कर रहे ने मैं फिर अर्ज करा भाव करके सेवा कर रहे सिमरन है बिना भाव तो सिमरन कर रहे ने सिमरन नहीं है नहीं खेड सारी भाव दी खोल के गल कर देती है गुरु ने भाव पा देता है किसी सेवक द किसी सत्संगी दे एक कोल बिठाया एक सेवा चलाया पर दोहां दे हिरदे भाव नाल भर देते ने ਇਸ ਤਰ੍ਹਾਂ ਨੇ ਗੁਰੂ ਨੇ ਆਪਣੀ ਮਹਿਮਾ ਵਰਤਾਈ ਏ ਕਲਾ ਵਰਤਾਈਆਂ ਜੀ ਸਿੱਖਾਂ ਨੂੰ ਪਿਆਰ ਗੁਰਮਤਿ ਪਿਤਾ ਪਿਆਰ ਫਿਰ ਉਸ ਭਾਵ ਦਾ ਸਦਕਾ ਗੁਰਸਿੱਖਾਂ ਦੇ ਚ ਪਿਆਰ ਇੰਜ ਵਰਤਦਾ ਹੈ ਵੱਡਾ ਹੈ ਤਾਂ ਪਿਤਾ ਸਮਾਨ ਹੈ ਬਰਾਬਰ ਦਾ ਹੈ ਤਾਂ ਭਰਾ ਸਮਾਨ ਹੈ ਛੋਟਾ ਹੈ ਤਾਂ ਪੁੱਤਰਾਂ ਦੀ ਤਰ੍ਹਾਂ ਇਸ ਤਰ੍ਹਾਂ ਦਾ ਪਿਆਰ ਹੁੰਦਾ ਇਸ ਤਰ੍ਹਾਂ ਦਾ ਪਿਆਰ ਇਸਾ ਉਹ ਪਿਆਰ ਪਾ ਕੇ ਜੋ ਹੈ ਵਿਚਰ ਦੇ ਨੇ ਉਹ ਭਾਵਨਾ ਇਸ ਤਰ੍ਹਾਂ ਵੜਾ ਦਿੰਦੀ ਆਪਣੇ ਤੋਂ ਜੋ ਵੱਡਾ ਹੈ ਪਿਤਾ ਸਮਾਨ ਦਿਖਾਈ ਦੇਣ ਲੱਗ ਪੈਂਦਾ ਹੈ ਬਰਾਬਰੀ ਦਾ ਹੈ ਗਰਾਹ ਦਿਖਾਈ ਦੇਣ ਲੱਗ ਪੈਂਦਾ ਹੈ ਛੋਟਾ ਆਪਣੇ ਬੱਚਿਆਂ ਵਰਗਾ ਦਿਖਾਈ ਦੇਣ ਲੱਗ ਪੈਂਦਾ ਉਸ ਦਾ ਹਿਰਦਾ ਸਾਰਿਆਂ ਦੇ ਲਈ ਭਾਵਨਾ ਨਾਲ ਭਰ ਜਾਂਦਾ ਹੈ ਪਿਆਰ ਨਾਲ ਭਰ ਜਾਂਦਾ ਹਾਂਜੀ ਹੋਰ ਸਾਧੁਰ ਹੋਤ ਹੋ ਸਾਧੁਰ ਹੋਰੇਆ ਤੇ ਸਾਰੇ ਧਨ ਧਨ ਕਰੋ ਗੁਰੂ ਗੁਰੂ ਨੂੰ ਆਖ ਕੇ ਗੁਰੂ ਦਾ ਬਚਨ ਮਨ ਮਨ ਕੇ ਗੁਰੂ ਦਾ ਬਚਨ ਜਪ ਜਪ ਕੇ ਉਸ ਜੀਵਨ ਦੀ ਪ੍ਰਾਪਤੀ ਹੁੰਦੀ ਹੈ ਜਿਹਨੂੰ ਪਰਮ ਜੀਵਨ ਕਹਿੰਦੇ ਨੇ ਉਹ ਗੁਰੂ ਜੀਵਨ ਚੋਲੀ ਦੇ ਜੋ ਹੈ ਪਾ ਦਿੰਦਾ ਧਨ ਗੁਰੂ ਅਮਰਦਾਸ ਜੀ ਮਹਾਰਾਜ ਪੌੜੀ ਧਨ ਗੁਰੂ ਰਾਮਦਾਸ ਜੀ ਮਹਾਰਾਜ ਦੀ ਹੈ ਮਹਿਰਾਮਤ ਕਰਨ ਬਖਸ਼ਿਸ਼ ਕਰਨ ਸ਼ਬਦ ਦਾਸਾਰ ਸਾਡੇ ਹਿਰਦੇ ਚ ਵਸੇ ਬੋਲ ਚੁਗਦੀ ਸ਼ਮਾ ਵਾਏ ਗੁਰੂ ਜੀ ਕਾ ਖਾਲਸਾ ਵਾਏ